ਜੂਨ ਬਾਈ ਦੋ ਹਜ਼ਾਰ ਪੱਚੀ, diljit dosanjh ਨੇ ਆਪਣੀ ਨਵੀਂ ਮੂਵੀ Sardaarji ਤਿੰਨ ਦਾ ਟ੍ਰੇਲਰ ਲਾਂਚ ਕੀਤਾ। ਟ੍ਰੇਲਰ ਕਾਹਦਾ ਲਾਂਚ ਕੀਤਾ? ਇੱਕ ਨਵਾਂ ਪੰਗਾ ਹੀ ਲਾਂਚ ਹੋ ਗਿਆ। ਕੋਈ diljit ਨੂੰ ਗੱਦਾਰ ਕਹਿ ਰਿਹਾ ਤੇ ਕੋਈ ਕਹਿ ਰਿਹਾ ਕਿ diljit ਨੂੰ BOYCOTT ਕਰੋ। Sardaarji ਤਿੰਨ ਹਾਰਰ ਕਾਮੇਡੀ ਮੂਵੀ ਆ, ਬਹੁਤ ਵੱਡੇ ਬਜਟ ਤੇ ਬਣੀ ਹੋਈ ਆ। ਓਵਰਆਲ ਇੱਕ ਵਧੀਆ ਪੈਕੇਜ ਲੱਗ ਰਿਹਾ ਵਿਦ diljit dosanjh as ਭੂਤ ਫੜਨ ਵਾਲਾ। Now I I don't know ਕਿ how it sounds ਭੂਤ ਫੜਨ ਵਾਲਾ, ਬਟ ਉਹ ਇਹਦਾ ਹੀ ਰੋਲ ਪਲੇ ਕਰ ਰਹੇ ਨੇ। ਅੱਛਾ, ਉਹਨਾਂ ਦੇ ਨਾਲ ਨੇ ਫੇਮਸ ਪਾਕਿਸਤਾਨੀ ਐਕਟਰੈਸ Hania aamir, ਹੋਰ ਵੀ ਕਈ ਪਾਕਿਸਤਾਨੀ ਐਕਟਰਸ ਇਹਦੇ ਇਸ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ। ਬਸ ਇੱਥੋਂ ਹੀ ਇਹ ਪੰਗਾ ਸ਼ੁਰੂ ਹੁੰਦਾ। ਕੰਟਰੋਵਰਸੀ ਹੈ ਕੀ ਤੇ ਕਿਉਂ? ਇੰਡੀਆ ਪਾਕਿਸਤਾਨ ਦੇ ਵਿੱਚ ਜੋ ਮਾਹੌਲ ਚੱਲ ਰਿਹਾ, ਸਾਨੂੰ ਸਭ ਨੂੰ ਪਤਾ ਉਹ ਠੀਕ ਨਹੀਂ ਆ। ਪਹਿਲਗਾਮ ਅਟੈਕ ਹੋਇਆ, ਫਿਰ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਚੱਲਿਆ। ਇਹ ਸਭ ਦੇ ਚੱਲਦੇ ਇੰਡੀਆ ਦੇ ਵਿੱਚ ਪਾਕਿਸਤਾਨੀ ਐਕਟਰਸ ਦਾ ਕੰਮ ਕਰਨਾ ਬੰਦ ਕੀਤਾ ਹੋਇਆ। ਇੰਡੀਆ ਦੀਆਂ ਕੁਝ ਫਿਲਮ ਬਾਡੀਜ਼, ਜਿਵੇਂ ਕਿ Federation of Western India Cine Employees and All India Cine Workers Association, Sardaarji three movie ਨੂੰ ਲੈ ਕੇ ਕਾਫੀ ਗੁੱਸੇ 'ਚ ਨੇ। ਇਹ ਦੋਨੋਂ ਆਰਗੇਨਾਈਜੇਸ਼ਨਸ ਦੇ ਬਾਰੇ 'ਚ ਮੈਂ ਥੋੜਾ ਜਿਹਾ ਦੱਸ ਦਵਾਂ ਤਾਂ ਇਹ ਦੋਨੋਂ organisations Indian film and T V industry ਦੇ ਵਿੱਚ ਕੰਮ ਕਰਨ ਲਈ ਲੋਕਾਂ ਦਾ ਧਿਆਨ ਰੱਖਦੀਆਂ ਨੇ, ਉਹਨਾਂ ਦੇ ਹੱਕਾਂ ਦਾ ਧਿਆਨ ਰੱਖਦੀਆਂ ਨੇ, ਤਾਂ ਕਿ ਉਹਨਾਂ ਨੂੰ ਸਹੀ ਤਨਖਾਹ ਮਿਲੇ, ਉਹਨਾਂ ਦੀਆਂ ਵਰਕਿੰਗ ਕੰਡੀਸ਼ਨਸ ਸਹੀ ਹੋਣ। ਇਹ ਸਾਰੇ ਹਾਲਾਤਾਂ ਦਾ ਧਿਆਨ ਇਹ ਦੋਨੋਂ ਆਰਗੇਨਾਈਜੇਸ਼ਨਸ ਰੱਖਦੀਆਂ ਨੇ। F W I C E ਨੇ ਜੂਨ ਗਿਆਰਾਂ ਦੋ ਹਜ਼ਾਰ ਪੱਚੀ ਨੂੰ Central Board of Film Certification ਨੂੰ ਲੈਟਰ ਲਿਖਿਆ ਕਿ Sardaarji ਤਿੰਨ ਮੂਵੀ ਇੰਡੀਆ ਦੇ ਵਿੱਚ ਨਾ ਰਿਲੀਜ਼ ਹੋਣ ਦਿੱਤੀ ਜਾਵੇ, ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਐਕਟਰਸ Hania aamir, Nasir, Daniel Khawar and Salim Albela film ਦੇ ਵਿੱਚ ਕੰਮ ਕਰ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਇਹ ਇੱਕ ਐਂਟੀ ਨੈਸ਼ਨਲ ਐਕਟ ਆ। All India Cine Workers Association ਨੇ ਇੱਕ ਵੱਡੀ ਸਟੇਟਮੈਂਟ ਵੀ ਜਾਰੀ ਕੀਤੀ। ਉਹਨਾਂ ਨੇ ਕਿਹਾ ਕਿ ਸਾਰੇ ਦੇਸ਼ ਦੇ ਵਿੱਚ diljit ਦਾ BOYCOTT ਕੀਤਾ ਜਾਵੇ ਐਂਡ ਉਹਨਾਂ ਨੇ ਬਾਕੀ ਸਾਰੇ ਆਰਟਿਸਟ ਨੂੰ ਵੀ ਇਹ ਇਹ ਅਪੀਲ ਕੀਤੀ ਕਿ diljit ਦਾ BOYCOTT ਕਰੋ ਤੇ ਉਹਨਾਂ ਦੇ ਨਾਲ ਕੰਮ ਕਰਨਾ ਬੰਦ ਕਰੋ। ਉਹਨਾਂ ਦਾ ਕਹਿਣਾ ਕਿ diljit ਨੇ ਇੰਡੀਅਨ ਸੈਂਟੀਮੈਂਟਸ ਨੂੰ ਹਰਟ ਕੀਤਾ। ਸੋਸ਼ਲ ਮੀਡੀਆ ਤੇ ਵੀ ਲੋਕ ਵੰਡੇ ਹੋਏ ਨੇ, ਕੋਈ diljit ਦੇ ਹੱਕ ਦੇ ਵਿੱਚ ਗੱਲ ਕਰ ਰਿਹਾ ਤੇ ਕੋਈ diljit ਨੂੰ ਮਾੜਾ ਚੰਗਾ ਬੋਲ ਰਿਹਾ। ਫਿਲਮ ਦੇ ਪ੍ਰੋਡਿਊਸਰ ਗੁਣਵੀਰ ਸਿੰਘ ਸਿੱਧੂ ਨੇ ਇਹ ਕਲੈਰੀਫਾਈ ਕੀਤਾ ਕਿ ਇਹ ਸਭ ਟੈਨਸ਼ਨ ਹੋਣ ਤੋਂ ਪਹਿਲਾਂ ਹੀ ਇਹ ਫਿਲਮ ਸ਼ੂਟ ਹੋ ਚੁੱਕੀ ਸੀ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਇਹ ਫਿਲਮ ਸ਼ੂਟ ਹੋਈ ਆ, ਉਦੋਂ ਦੋਨਾਂ ਦੇਸ਼ਾਂ ਦੇ ਵਿੱਚ ਕੋਈ ਰੌਲਾ ਨਹੀਂ ਸੀ, ਬਟ ਫਿਰ ਵੀ ਉਹ ਕਹਿੰਦੇ ਕਿ ਉਹ ਇੰਡੀਅਨ ਸੈਂਟੀਮੈਂਟਸ ਦੀ ਰਿਸਪੈਕਟ ਕਰਦੇ ਨੇ ਤੇ ਉਹ ਇੰਡੀਆ ਦੇ ਵਿੱਚ ਆਪਣੀ ਫਿਲਮ ਨੂੰ ਰਿਲੀਜ਼ ਨਹੀਂ ਕਰਨਗੇ। ਪਰ ਮੁੱਦਾ ਇੱਥੇ ਨਹੀਂ ਰੁਕਿਆ। ਹੁਣ ਇੱਥੇ ਥੋੜੀ ਜਿਹੀ ਗੱਲ ਇਫਤਿਕਾਰ ਠਾਕੁਰ ਦੀ ਵੀ ਕਰਨੀ ਬਣਦੀ ਆ। ਇਫਤਿਕਾਰ ਠਾਕੁਰ ਪਾਕਿਸਤਾਨੀ ਕਮੇਡੀਅਨ ਨੇ। ਉਹਨਾਂ ਨੇ ਜਦੋਂ ਵਾਰ ਸਿਚੁਏਸ਼ਨ ਸੀ ਤਾਂ ਆਪਣੀ ਇੱਕ ਬਹੁਤ ਹੀ ਸਖਤ ਸਟੇਟਮੈਂਟ ਵੀ ਦਿੱਤੀ ਸੀ, ਇੰਡੀਆ ਦੇ ਅਗੇਂਸਟ ਹੇਟ ਸਪੀਚ ਦਿੱਤੀ ਸੀ,
फिजाओं से आओगे तो हवाओं में उड़ा दिए जाओगे, पानियों से आओगे तो डबो दिए जाओगे और जमीन से आओगे तो जमीन बोस कर दिए जाओगे।
ਜਿਹਦਾ ਪੰਜਾਬੀ ਆਰਟਿਸਟ ਨੇ ਡਟ ਕੇ ਵਿਰੋਧ ਕੀਤਾ ਸੀ। ਦੇਵ ਖਰੋੜ, ਬੀਨੂ ਢਿੱਲੋਂ, ਇਹਨਾਂ ਨੇ ਖੁੱਲ੍ਹ ਕੇ ਉਸ ਗੱਲ ਦਾ ਵਿਰੋਧ ਕੀਤਾ ਸੀ।
ਕਿ ਜਿਹੜੀ ਜ਼ੁਬਾਨ ਹੈ ਨਾ, ਉਹ दिल में उतार भी देती है और दिल से उतार भी देती है।
ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ ਔਰ ਡੈਫੀਨੇਟਲੀ ਅਸੀਂ ਜਿਹੜਾ ਹੈ ਬੋਲਣ ਵਾਲਾ, ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ।
ਇਫਤਿਕਾਰ ਠਾਕੁਰ ਦੀ ਹੇਟ ਸਪੀਚ ਨੂੰ ਉਹਨਾਂ ਦੇ ਦੇਸ਼ ਦੇ ਹੀ ਕਈ ਵੱਡੇ ਕਲਾਕਾਰਾਂ ਨੇ ਕਾਫੀ ਬੇਤੁਕਾ ਦੱਸਿਆ।
ਉਹਨਾਂ ਨੂੰ ਆਪਣੇ ਹੀ ਦੇਸ਼ ਦੇ ਵਿੱਚ ਆਪਣੀ ਹੀ ਗੱਲ ਦੇ ਲਈ ਸਪੋਰਟ ਨਹੀਂ ਮਿਲੀ। ਕਾਫੀ ਵੱਡੇ ਪਾਕਿਸਤਾਨੀ ਐਕਟਰਸ ਨੇ ਇਹ ਤੱਕ ਕਿਹਾ ਕਿ ਹੇਟ ਸਪੀਚ ਸਹੀ ਨਹੀਂ ਆ, ਆਰਟ ਹਮੇਸ਼ਾ ਅਮਨ ਸ਼ਾਂਤੀ ਨੂੰ ਪ੍ਰਮੋਟ ਕਰਦਾ। ਫਿਲਮਸ, ਮਿਊਜ਼ਿਕ, ਇਹ ਸਾਰੀ ਐਂਟਰਟੇਨਮੈਂਟ ਇੰਡਸਟਰੀ ਇਹ ਲੋਕਾਂ ਨੂੰ ਜੋੜਨ ਦਾ ਕੰਮ ਕਰਦੀਆਂ ਨੇ। ਕ੍ਰੀਏਟਿਵ ਆਰਟ ਵਰਕ ਜਿਹੜਾ ਹੁੰਦਾ, ਇਹਦੀ ਕੋਈ ਕੋਈ ਇਹਦੀ ਬਾਉਂਡਰੀਜ਼ ਨਹੀਂ ਹੁੰਦੀਆਂ, ਕਿਸੇ ਬਾਉਂਡਰੀਜ਼ ਦਾ ਮੁਹਤਾਜ ਨਹੀਂ ਹੁੰਦਾ। ਆਰਟ ਦਾ ਕੋਈ ਮੁਲਕ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਆਰਟ ਤਾਂ ਬਸ ਆਰਟ ਹੁੰਦਾ। ਜਦੋਂ ਕੋਈ ਚੰਗਾ ਕੰਟੈਂਟ ਬਣਾਉਂਦਾ ਤਾਂ ਸਾਨੂੰ ਉਹਦੀ ਮਿਹਨਤ ਤੇ ਉਹਦੇ ਆਰਟ ਦੀ ਰਿਸਪੈਕਟ ਕਰਨੀ ਚਾਹੀਦੀ ਆ। ਇਹ ਐਕਟਰ ਲੋਕ ਜਿਹੜੇ ਨੇ, ਇਹ ਪੋਲੀਟੀਸ਼ੀਅਨ ਨਹੀਂ ਆ, ਇਹ ਲੋਕ ਕੋਈ ਦੇਸ਼ ਦੀ ਪਾਲਿਸੀ ਨਹੀਂ ਬਣਾਉਂਦੇ, ਫਿਰ ਉਹਨਾਂ ਨੂੰ ਹੇਟ ਕਰਨ ਦਾ ਕੀ ਮਤਲਬ ਬਣਦਾ? ਹਾਂ, ਮੈਂ ਇੱਥੇ ਕੋਈ ਫਿਲਮ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਂ ਫਿਲਮ ਦੇਖੀ ਨਹੀਂ ਆ, ਨਾ ਮੈਂ ਉਹਦੇ ਬਾਰੇ ਚੰਗਾ ਕਹਿ ਰਿਹਾ, ਨਾ ਮੈਂ ਉਹਦੇ ਬਾਰੇ ਮਾੜਾ ਕਹਿ ਰਿਹਾ। ਮੈਂ ਸਿਰਫ ਆਰਟ ਫਾਰਮ ਦੀ ਗੱਲ ਕਰ ਰਿਹਾ, ਮੈਂ ਸਿਰਫ ਕਲਾ ਦੀ ਗੱਲ ਕਰ ਰਿਹਾ ਤੇ ਕਲਾ ਦੇ ਹੱਕ 'ਚ ਗੱਲ ਕਰ ਰਿਹਾ। ਬਾਕੀ ਓਪੀਨੀਅਨ ਤੁਹਾਡੇ ਆਪਣੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਬੈਨ ਵਾਲੀਆਂ ਗੱਲਾਂ, ਇਹ ਕੰਟਰੋਵਰਸੀ ਕਿੰਨੀ ਕੁ ਸਹੀ ਤੇ ਕਿੰਨੀ ਕੁ ਗਲਤ ਲੱਗਦੀ ਆ। ਜੇ ਸਹੀ ਤਾਂ ਕਿਵੇਂ ਆ, ਜੇ ਗਲਤ ਤਾਂ ਕਿਵੇਂ, ਕਮੈਂਟ ਕਰਕੇ ਜ਼ਰੂਰ ਦੱਸਿਓ।